ਪੈਰਸ ਰੋਤੇ ਹੋ بڑے ਲੋਕਾਂ ਦੇ ਦੁਬਦਾਵਾ ਆ ਸਵਾਲ ਕਰਦੇ ਆ ਜਵਾਬ ਦੇਣ ਨੂੰ ਵੀ ਜੀ ਕਰਦਾ ਕਈ ਪੁੱਛਦੇ ਆ ਫਾਸ਼ੀਵਾਦ ਕੀ ਹੁੰਦਾ ਫਾਸ਼ੀਵਾਦ ਸੱਚ ਪੂੰਜੀਵਾਦ ਦਾ ਵਿਕਾਸ ਦੀ ਉਹ ਸਤਾ ਰਿਆ ਉਹ ਰਾਸੀ ਅਵਸਥਾ ਆ ਜਿੱਥੇ ਪੂੰਜੀਵਾਦ ਆਪਣੇ ਵੱਲੋਂ ਸਿਰਜੀਆਂ ਗਈਆਂ ਲੋਕ ਰਾਜੀ ਕਦਰਾਂ ਕੀਮਤਾਂ ਨੂੰ ਪ੍ਰਭਾਵਗਾ ਮਾਰਦੀ ਆ ਉਦੇ ਵਿੱਚ ਲੋਕਾਂ ਦੇ ਅਧਿਕਾਰ ਬੋਲਣ ਦੀ ਆਜ਼ਾਦੀ ਲਿਖਣ ਦੀ ਆਜ਼ਾਦੀ ਵੋਟਾਂ ਪਾ ਕੇ ਸਰਕਾਰ ਚੁਣਦੀ ਆਜ਼ਾਦੀ ਇਹ ਤੇ ਹਮਲਾ ਕਰਦੇ ਤੇ ਹਮਲਾ ਕਰਕੇ ਸਾਰੀਆਂ ਤਾਕਤਾਂ ਚੰਦ ਹੱਥਾਂ ਜਾਂ ਇੱਕ ਵਿਅਕਤੀ ਦੇ ਬਸ ਕਰਕੇ ਖੜ੍ਹ ਦਿੰਨੀਆਂ ਇਹਨੂੰ ਅਸੀਂ ਲੋਕ ਰਾਜ ਦੇ ਵਿਰੋਧ ਦਾ ਇੱਕ ਫਾਸ਼ੀਵਾਦ ਕਹਿੰਦੇ ਆ ਇਹ ਫਾਸ਼ੀਵਾਦ ਦਾ ਕਈ ਵਰੀ ਧਾਰਮਿਕ ਦਾ ਸਾਹਮਣੇ ਦਿਸਦਾ ਆ ਜਿਦਾ ਆਰਐਸਐਸ ਦਾ ਹਿੰਦੂਤਵ ਹੀ ਰਾਜ ਆ ਪਾਕਿਸਤਾਨ 'ਚ ਇਹਦਾ ਥਾਲੂ ਰੂਪ ਫੌਜੀ ਰਾਜ ਤੇ ਮੁਸਲਮਾਨਾ ਦੇ ਰਾਜ ਦੱਸੇਗਾ ਜਰਮਨੀਆਂ ਦਾ ਤੁਹਾਨੂੰ ਪਰਤਾਵਾ ਹਿਟਲਰ ਦੇ ਸਾਹਮਣੇ ਰੱਖ ਕੇ ਦੇਖਣਾ ਪਏਗਾ ਕਿਤੇ ਕੌਮੀਤਾ ਦੇ ਨਾਂ ਤੇ ਕਿਤੇ ਧਰਮਾਂ ਦੇ ਨਾਂ ਤੇ ਪਰ ਲੇਕਿਨ ਸਾਰਿਆਂ ਦੇ ਪਿੱਛੇ ਹੋਊਗਾ ਪੂੰਜੀਵਾਦ ਪੂੰਜੀਵਾਦੀ ਰਾਖੀ ਕਰਨ ਦਾ ਹਥਿਆਰ ਹੈ ਫਾਸ਼ੀਵਾਦ ਤੇ ਲੋਕ ਰਾਜ ਜਿਹੜਾ ਆ ਉਹ ਪੂੰਜੀਵਾਦ ਨੂੰ ਖਤਮ ਕਰਨ ਵਾਸਤੇ ਸਾਨੂੰ ਇੱਕ ਸੀਮਤ ਅਧਿਕਾਰ ਦਿੰਦਾ ਫਾਸ਼ੀਵਾਦ ਉਹਨੂੰ ਵੀ ਖਤਮ ਕਰਨਾ ਚਾਹੁੰਦਾ ਆ ਇਸ ਲਈ ਫਾਸ਼ੀਵਾਦ ਬਾਰੇ ਇਹ ਭੁਲੇਖਾ ਨਾ ਹੋਵੇ ਭੇਜੀ ਫਲਾਨੇ ਹਿੰਦੂਆਂ ਦਾ ਫਾਸ਼ੀਵਾਦ ਮਾੜਾ ਤੇ ਕੋਈ ਜੀ ਮੁਸਲਮਾਨਾਂ ਦਾ ਫਾਸ਼ੀਵਾਦ ਆਉਂਦਾ ਵਿਚਾਰਤਾ ਉਹ ਚੰਗਾ ਆ ਜੇ ਸਿੱਖਾਂ ਚ ਆਉਂਦਾ ਵੀ ਫਾਸ਼ੀਵਾਦੀ ਰਾਜ ਹੋਵੇ ਧਰਮਧਾਰਤ ਰਾਜ ਹੋਵੇ ਉਹ ਵੀ ਚੰਗਾ ਨਹੀਂ ਫਾਸ਼ੀਵਾਦ ਤਾਂ ਫਾਸ਼ੀਵਾਦ ਆ ਫਾਸ਼ੀਵਾਦ ਆਮ ਲੋਕਾਂ ਦਾ ਉਲਟ ਆ ਉਹਨਾਂ ਦੀ ਉਹਨਾਂ ਦੀਆਂ ਅਧਿਕਾਰਾਂ ਤੇ ਛਾਪਾ ਮਾਰਦਾ ਆ ਤੇ ਸਾਡੇ ਅਧਿਕਾਰ ਖੋਹਦਾ ਆ ਇਹਨੂੰ ਫਾਸ਼ੀਵਾਦ ਕਹਿੰਦੇ ਆ